ਪੰਥ ਤੈਸ਼ੀਆਂ ਨੂੰ ਅਪੀਲ ਕਰਦੇ ਆ ਜਿਵੇਂ ਬੜਾ ਸਾਹਿਬ ਨੇ ਕਿਹਾ ਕਿ ਸਾਥ ਵੀਰ ਸਿੰਘ ਬਾਦਲ ਹੁਣ ਪਾਰਟੀ ਦੇ ਅਗਵਾਈ ਕਰਨ ਦੇ ਯੋਗ ਨਹੀਂ ਰਹੇ ਤੇ ਉਹਨਾਂ ਨੂੰ ਲੋਕਾਂ ਨੂੰ ਵੀ ਇਹ ਗੱਲ ਜ਼ੋਰ ਦੇ ਕੇ ਅੱਗੇ ਹੋ ਕੇ ਕਹਿਣੀ ਚਾਹੀਦੀ ਆ ਸਭ ਤੋਂ ਨੇ ਮੇਰੀ ਗੱਲ ਸੁਣੋ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੋਰ ਕਮੇਟੀ ਜਿਹਦੇ ਅਸੀਂ 15 ਬੰਦੇ ਜਿੱਤੇ ਹਾਂ ਬਿਮਾਰ ਰਹੇ 15 ਬਿਮਾਰ ਰਹੇ 15 ਬੰਦੇ ਜਿੱਤੇ ਆ ਕੋਣ ਲਿਓ ਜੀ ਤੇ ਉਸ ਦਿਨ ਮੈਂ ਪਹਿਲੇ ਗੌਰ ਕਮੇਟੀ ਚ ਗਿਆ ਸੀ ਕਿ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਆ ਫਿਰ ਰਜ਼ਾਈਨ ਕਰ ਦਿਓ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਲੈਂਦੇ ਆ ਲੇਕਿਨ ਇਹ ਨਹੀਂ ਮੰਨਿਆ ਔਰ ਇਹ ਉੱਠ ਕੇ ਚਲਾ ਗਿਆ ਮੈਂ ਹੈਰਾਨਾ ਵੀ ਉਹਦੋਂ ਹਰੇਕ ਡਿਊਟੀ ਬਣਦੀ ਐ ਕਿ ਪ੍ਰਧਾਨ ਜ਼ਿੰਮੇਵਾਰੀ ਲਵੇ ਕਿ ਹਾਂ ਮੈਂ ਮੇਰੀ ਪ੍ਰਧਾਨਗੀ ਥੱਲੇ ਉਹਦੀ ਆਪਣੀ ਹੀ ਮਾਰ ਪਈ ਆ ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੇ ਪਾਪ ਕੀਤੇ ਨੇ ਉਹਨਾਂ ਦੀ ਕਲਾ ਵਰਤੀ ਆ ਗੁਰੂ ਸਾਹਿਬ ਦੀ ਇਹ ਸਾਰਾ ਸਿੱਖ ਜਗਤ ਇਸ ਗੱਲ ਨੂੰ ਮੰਨਦਾ ਆ ਵੀ ਅਕਾਲੀ ਦਲ ਕਿਉਂ ਥੱਲੇ ਤੋਂ ਥੱਲੇ ਆਉਂਦਾ ਰਿਹਾ ਐਡੀ ਪ੍ਰਾਣੀ ਪਾਰਟੀ ਲੋਕ ਇਹਨੂੰ ਪਿਆਰ ਕਰਦੇ ਆ ਸਾਨੂੰ ਬੜੀ ਆਸ ਸੀ ਕਿ ਵੀ ਚਲੋ ਹੌਲੀ ਹੌਲੀ ਸਮੇਂ ਨਾਲ ਅਸੀਂ ਆਪਣੇ ਉੱਠ ਜਾਵਾਂਗੇ ਅਸੀਂ ਕੇਂਦਰ ਅਕਾਲ ਤਖਤ ਸਾਹਿਬ ਤੇ ਜਾਓ ਹੁਣ ਅਕਾਲ ਤਖਤ ਸਾਹਿਬ ਤੇ ਕਿਉਂ ਗਏ ਕਰਕੇ ਅਸੀਂ ਬੇਨਤੀ ਕਰਕੇ ਆਏ ਜਾਇਦਰ ਸਾਹਿਬ ਨੂੰ ਇਹ ਪਹਿਲਾ ਜਣਾ ਜਾਇਦਰ ਸੀ ਉਹਨਾਂ ਨੂੰ ਨਹੀਂ ਜੇ ਨਹੀਂ ਗਏ ਦੈਟ ਮੀਨਸ ਹੁਣ ਤਾਂ ਮਜਬੂਰਨ ਗਏ ਆ ਅਜੇ ਵੀ ਕੀ ਨਿਕਲਦਾ ਆ ਕੀ ਖੁੱਲਦਾ ਪਤਾ ਨਹੀਂ ਕਿ ਉਹ ਮੰਨਦੇ ਨਹੀਂ ਮੰਨਦੇ ਪਰ ਅਸੀਂ ਆਸ ਕਰਦੇ ਹਾਂ ਜੈਦਰ ਕਾਂਤਖ ਸਾਹਿਬ ਤੋਂ ਸਾਰੇ ਸਿੰਘ ਸੁਭਾਨਾਂ ਤੋਂ ਕਿ ਉਹ ਜੋ ਕੌਮ ਦੀ ਭਾਵਨਾ ਹੈ ਜੋ ਆ ਜਿਹੜੇ ਹੋਰ ਖੁਲਾਸੇ ਹੋ ਰਹੇ ਨੇ ਅਜੇ ਪਤਾ ਨਹੀਂ ਹੋਰ ਕਿੰਨੇ ਹੋਣੇ ਨੇ ਉਹਨਾਂ ਦੇ ਮੁਤਾਬਕ ਜੈਦਰ ਕਾਂਤਖ ਸਾਹਿਬ ਜਿਹੜਾ ਫੈਸਲਾ ਲੈਣਗੇ ਤਾਂ ਕਿ ਜਿਹੜੀ ਸੰਗਤ ਦਾ ਜਿਹੜਾ ਹਿਰਦਾ ਆ ਉਹ ਸ਼ਾਂਤ ਹੋਊਗਾ ਤੇ ਤੇ ਇਸ ਕਰਕੇ ਜਿਹੜਾ ਢੀਂਸਾ ਸਾਹਿਬ ਨੇ ਤੁਹਾਨੂੰ ਸਾਰਾ ਆਪਣੀ ਜਿਹੜੀ ਫੈਸਲੇ ਦੱਸੇ ਆ ਕਿ ਗੈਰ ਸੰਵਿਧਾਨਕ ਜਿਹੜਾ ਸਾਨੂੰ ਐਕਸਪੈਲ ਐਕਸਪੈਲ ਕੀਤਾ ਗਿਆ ਅਸੀਂ ਅਕਾਲੀ ਸੀਗੇ ਅਕਾਲੀ ਹਾਂ ਅਕਾਲੀ ਰਵਾਂਗੇ ਇਹ ਜਿਹੜੀ ਅਕਾਲੀ ਦਲ ਨੇ ਪੰਥ ਦੀ ਜਮਾਤ ਆ ਮੈਂ ਕਿਹਾ ਅਸੀਂ ਤਾਂ ਕਰਵਾਨੀਆਂ ਕੀਤੀਆਂ ਢੀਂਡਾ ਸਾਹਿਬ ਵੀ ਸੁਣ ਲਿਓ ਇੱਕ ਮਿੰਟ ਪਹਿਲਾਂ ਇੱਕ ਮਿੰਟ ਦੀ ਢੀਂਡਾ ਸਾਹਿਬ ਦੀ ਗੱਲ ਸੁਣੋ ਜਰਾ ਅਸੀਂ ਤਾਂ ਕਰਵਾਨੀਆਂ ਕੀਤੀਆਂ ਅਸੀਂ ਜੇਲ੍ਹਾਂ 'ਚ ਗਿਆ ਅਸੀਂ ਬਹੁਤ ਵੱਡੀਆਂ ਹਰੇ ਕੇ ਮੌਜੇ ਦੀਆਂ ਹਰੇ ਕੇ ਲੜਾਈ ਲੜੀਆਂ ਤੇ ਲੇਕਿਨ ਸੁਖਵੀਰ ਮੈਨੂੰ ਹੀ ਕਿਹਾ ਦੱਸ ਦੇ ਇੱਕ ਦਿਨ ਜੇਲ੍ਹ 'ਚ ਗਿਆ ਹੋਵੇ ਇੱਕ ਦਿਨ ਲੜਾਈ ਲੜੀ ਹੋਵੇ ਉਹ ਉਹ ਪ੍ਰਧਾਨ ਬਣੇ ਫਿਰ ਅੱਜ ਇਸ ਕਰਕੇ ਨਹੀਂ ਇਸ ਕਰਕੇ ਤੁਸੀਂ ਉਹਨੂੰ ਤੁਹਾਨੂੰ ਤਾਂ ਕਹਿਣਾ ਵਜ਼ੀਰੀਆਂ ਬਣੀਆਂ ਲੇਕਿਨ ਉਹਨੇ ਲੋਕ ਨੇ ਉਹਨਾਂ ਨੇ ਜਿਨ੍ਹਾਂ ਨੇ ਕੋਈ ਕੁਰਬਾਨੀ ਨਹੀਂ ਕੀਤੀ ਉਹ ਅੱਜ ਪ੍ਰਧਾਨ ਬਣੇ ਬੈਠੇ ਅਸੀਂ ਜਿਹੜੀ ਪਰਦੇਦੀਆਂ ਬਣਾਈਆਂ ਨਾ ਉਹ ਸੁਧਾਰ ਸ਼ਰੋਮਣੀ ਅਕਾਲੀ ਦਲ ਨੂੰ ਦੇ ਵਿੱਚ ਸੁਧਾਰ ਲਿਆਉਣ ਲਈ ਵੀ ਜਿਸ ਤਰ੍ਹਾਂ ਦਾ ਲੋਕ ਅਕਾਲੀ ਦਲ ਤੇ ਆਸ ਕਰਦੇ ਨੇ ਤਵੱਕੋ ਕਰਦੇ ਆ ਅਕਾਲੀ ਕਿਹੋ ਜਿਹਾ ਹੋਣਾ ਚਾਹੀਦੇ ਆ ਉਹਨਾਂ ਦਾ ਵਿਵਹਾਰ ਕਿਹੋ ਜਿਹਾ ਹੋਣਾ ਚਾਹੀਦਾ ਉਹਨਾਂ ਦਾ ਚਾਲ ਚੱਲਣਾ ਕਿਹੋ ਜਿਹਾ ਹੋਣਾ ਚਾਹੀਦਾ ਉਹਨਾਂ ਦੇ ਕੰਮ ਕਾਜ ਕੀ ਹੋਣੇ ਚਾਹੀਦੇ ਆ ਉਸ ਤਰ੍ਹਾਂ ਦਾ ਅਸੀਂ ਅਕਾਲੀ ਦਲ ਬਣਾਉਣਾ ਚਾਹੁੰਦੇ ਆ ਅੱਜ ਅਕਾਲੀ ਦਲ ਦੋ ਹਿੱਸਿਆਂ 'ਚ ਵੰਡਿਆ ਗਿਆ ਇੱਕ ਉਹ ਨੇ ਜਿਹੜੇ ਜੇਲ੍ਹਾਂ 'ਚੋਂ ਨਿਕਲ ਕੇ ਆਏ ਜਿਵੇਂ ਢੀਂਡਾ ਸਾਹਿਬ ਨੇ ਕਿਹਾ ਜਿਹੜੇ ਸੰਘਰਸ਼ਾਂ 'ਚੋਂ ਆਏ ਅੱਜੇ ਮੀਟਿੰਗ ਕਿਉਂ ਰਾਣੀ ਪਈ ਤੁਹਾਨੂੰ ਇਸ ਕਰਕੇ ਕਿਉਂਕਿ ਸਾਰਾ ਸਭਧਾਨ ਦੇ ਖਿਲਾਫ ਹੋ ਰਿਹਾ ਸਾਰਾ ਕੁਝ ਔਰ ਇੰਸੈਸ਼ਨ ਕਮੇਟੀ ਜੇ ਬਣਾਈ ਹੈ ਉਹਨੂੰ ਹੱਕ ਹੀ ਨਹੀਂ ਹੈ ਕੱਢਣ ਦਾ ਉਹ ਕੱਢੀ ਨਹੀਂ ਸਕਦੀ ਉਹ ਪ੍ਰਧਾਨ ਨੂੰ ਰਿਪੋਰਟਿੰਗ ਰਿਪੋਰਟਿੰਗ ਕਰ ਸਕਦੀ ਹੈ ਤੇ ਦੂਸਰੀ ਇਹ ਹੈ ਵੀ ਜੋ ਆਪਣਾ ਹੁਣ ਤੁਹਾਡੇ ਸਾਹਮਣੇ ਆਇਆ ਹੈ ਰੋਜ਼ ਆਉਂਦਾ ਹੈ ਕਿਹੜਾ ਕਿ ਉਹਨੂੰ ਸਾਰ ਸਨ ਬਣਾਇਆ ਜਿਹੜਾ ਆਪ ਦੋਸ਼ੀ ਸੀ ਅਰੇ ਤੋਂ ਲਾਵਾ ਇਹ ਮੈਨੂੰ ਮਜਬੂਰ ਹੋ ਕੇ ਅਜੇ ਕਰਨਾ ਪੈ ਰਿਹਾ ਹੈ ਕਿ ਅਸੀਂ ਇਹਨੂੰ ਕਿਉਂਕਿ ਖੈਰ ਸੰਤਾਨਕ ਹੋ ਗਿਆ ਸਾਰਾ ਕੁਝ ਇਹਨੂੰ ਕਮੇਟੀ ਨੂੰ ਭੰਗ ਕਰਦੇ ਹਾਂ ਸੁਖੀਨ ਨੂੰ ਭੰਗ ਕਰਦੇ ਹਾਂ ਔਰ ਸਾਰੀ ਭੰਗ ਕਰਕੇ ਅਸੀਂ ਨਵੀਂ ਕਮੇਟੀ ਨਮੀ ਕਮੇਟੀ ਚੁਣਾਂਗੇ ਤੇ ਸੈਸ਼ਨ ਬੁਲਾਵਾਂਗੇ ਸੈਸ਼ਨ ਰੱਦ ਕਰਾਂਗੇ ਸੈਸ਼ਨ ਬੁਲਾ ਕੇ ਨਮੀ ਕਮੇਟੀ ਚੁਣਾਂਗੇ ਤੇ ਉਸ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਹੋਵੇਗਾ ਉਹ ਸਾਡੇ ਸਾਥੀਆਂ ਨਾਲ ਸਾਰਿਆਂ ਨਾਲ ਬੈਠ ਕੇ ਤੇ ਜਿਹੜੀ ਮੇਰੀ ਅਸਲੀ ਸਟੇਟਮੈਂਟ ਹੈ ਉਹ ਤੁਹਾਨੂੰ ਸਾਰਿਆਂ ਨੂੰ ਚੰਨਜੀਤ ਬਰਾੜ ਭੇਜ ਦੇਗਾ ਉਹ ਸਾਰਿਆਂ ਕੋਲ ਆ ਜਾਏਗੀ ਹਾਂਜੀ ਫੈਸਲਾ ਰੱਦ ਕੀਤਾ ਫੈਸਲਾ ਰੱਦ ਕੀਤਾ ਜੀ ਉਹ ਜਨਨ ਸਿੰਘ ਕਮੇਟੀ ਦਾ ਫੈਸਲਾ ਕਮੇਟੀ ਦਾ ਫੈਸਲਾ ਰੱਦ ਕਰਕੇ ਅਸੀਂ ਨਵੀਂ ਕਮੇਟੀ ਚੁਣ ਰਹੇ ਹਾਂ ਉਹੀ ਉਹੀ ਕਮੇਟੀ ਨੂੰ ਅਸੀਂ ਜਿਹੜੀ ਹੈਗਾ ਅਸੀਂ ਉਹ ਕਮੇਟੀ ਜਲ ਜਨਰਲ ਅਸ ਬੁਲਾ ਕੇ ਉਹ ਕਮੇਟੀ ਨੂੰ ਦੁਬਾਰਾ ਚੁਣਾਗੇ ਦੇਖੋ ਪਹਿਲਾਂ ਕੌਮਟੀਆਂ ਭੰਗ ਕੀਤੀਆਂ ਇਹਨਾਂ ਨੇ ਨਹੀਂ ਨਹੀਂ ਉਹ ਤਾਂ ਸਾਰੀਆਂ ਕਮੇਟੀਆਂ ਦਾ ਭੰਗ ਕਰਕੇ ਹੋਇਆ ਹੁਣ ਕੋਈ ਨਹੀਂ ਉਹਨੇ ਉਹ ਤਾਂ ਬੈਠੇ ਪ੍ਰਧਾਨਗੀ ਦੇ ਲਾਇਕ ਹੀ ਨਹੀਂ ਰਿਹਾ ਹੁਣ ਸਾਰੀ ਦੁਨੀਆ ਖਿਲਾਫ ਹੋ ਗਈ ਔਰ ਉਹ ਸਾਰੇ ਸਿਵਧਾਨ ਦੇ ਖਿਲਾਫ ਗੱਲ ਕਰ ਰਿਹਾ ਇਸ ਕਰਕੇ ਉਹਨੂੰ ਉਹਨੂੰ ਉਹ ਕਿਸੇ ਕੰਮ ਹੀ ਨਹੀਂ ਰਿਹਾ ਕੋਈ ਉਹਨੂੰ ਪਸੰਦ ਨਹੀਂ ਕਰਦਾ ਕਿਸੇ ਕਿਸਮ ਦਾ ਉਹਦਾ ਸਾਰਾ ਕੈਰੇਕਟਰ ਖਰਾਬ ਹੋ ਗਿਆ ਪਰ ਤੁਸੀਂ ਉਹਨੂੰ ਜਿਹੜਾ ਕਰ ਰਹੇ ਹੋ ਸਰਧਾਨ ਦੇ ਹਸਾਬ ਕਰ ਨਹੀਂ ਨਹੀਂ ਮੈਂ ਤਾਂ ਕਰ ਰਿਹਾ ਕਿਉਂਕਿ ਮੈਂ ਦੇਖ ਕੇ ਹੁਣ ਮੇਰੀ ਜ਼ਿੰਮੇਵਾਰੀ ਬਣਦੀ ਹੈ ਫੈਸਲਾ ਸਵੀਕਾਰ ਕੀਤਾ ਹੋਰ ਫੈਸਲੇ ਦੇ ਖਿਲਾਫ ਉਹ ਫੈਸਲਾ ਕਿਉਂਕਿ ਅਨਸੰਵਧਾਨਿਕ ਐਸ ਕਰਕੇ ਮੈਂ ਕਰ ਰਿਹਾ ਕਿਉਂਕਿ ਮੇਰੀ ਮਜਬੂਰੀ ਮੈਂ ਪਹਿਨੀ ਕਿਹਾ ਕਿ ਮਜਬੂਰੀ ਨੂੰ ਕਰ ਰਿਹਾ ਇਸ ਕਰਕੇ ਉਹ ਕਰਦੇ ਠੀਕ ਤੁਹਾਡੇ ਇਕੱਲੇ ਦਾ ਫੈਸਲਾ ਜਰੂਰੀ ਨਹੀਂ ਕਰਦਾ ਬਣਦੇਗਾ ਜ਼ਿਆਦਾ ਡੈਲੀਗੇਟ ਜਲਾਸ ਨਹੀਂ ਨਹੀਂ ਉਹ ਤਾਂ ਜਲਾਸ ਬੁਲਾਵਾਂਗੇ ਜੀ ਅਸੀਂ ਆਪ ਨਹੀਂ ਕਰਨਾ ਕੋਈ ਫੈਸਲਾ ਅਸੀਂ اجلاس ਬੁਲਾਉਣ ਲਈ ਮੈਂ ਅੱਜ ਕਿਹਾ ਕਿ اجلاس ਬਣਾਓ ਦੁਬਾਰਾ اجلاس ਬਣਾ ਕੇ ਨਵਾਂ ਚੋਣ ਪ੍ਰਦਾਨ ਤੁਸੀਂ ਇਹ ਬਤਾਓ ਸਰਪੰਚ ਕਦੋਂ ਬੁਲਾਉਣਾ ਹਾਂ ਹਾਂ ਜੀ ਬੜੀ ਵੱਡੀ ਵੱਡੀ ਚੀਜ਼ ਹੈ ਸਰਪੰਚ ਸਾਰੀ ਪਾਰਟੀ ਦਾ ਹੈ ਤੈ ਕਰ ਲਿਆ ਨਵਾਂ ਪ੍ਰਦਾਨ ਨਹੀਂ ਨਹੀਂ ਉਹ ਤਾਂ ਹਲੇ ਤੈਸਾ ਸੰਗਤ ਨਹੀਂ ਕਰਨਾ ਮੈਂ ਥੋੜਾ ਕਰਨਾ ਉਹ ਤਾਂ ਡੈਲੀਗੇਟ ਕਰਨਗੇ ਨੇ ਫੈਸਲਾ ਰੱਦ ਕੀਤਾ ਫੈਸਲਾ ਰੱਦ ਕੀਤਾ ਫੈਸਲਾ ਰੱਦ ਕਰ ਦਿੱਤਾ ਅਗਰ ਉਹ ਨਹੀਂ ਮੰਨਦੇ ਫਿਰ ਤੇਰਾ ਕੱਢਣ ਦਾ ਫੈਸਲਾ ਉਹ ਰੱਦ ਕੀਤਾ ਉਹ ਜਿਹੜਾ ਕੱਢਣ ਦਾ ਫੈਸਲਾ ਰੱਦ ਕੀਤਾ ਸੀ ਉਹ ਨਾ ਨਾ ਮੰਨਣਾ ਤਾਂ ਕੱਲ ਤੱਕ ਦੇ ਹੋ ਗੁਣਾ ਨਹੀਂ ਮੰਨਦਾ ਹੈ ਉਹ ਇਹਦਾ ਹੁਣ ਕਾਢੀ ਦਿੱਤਾ ਜੋ ਕਰਨਾ ਸੀ ਮੈਂ ਹੁਣ ਕੱਲ ਸਾਨੂੰ ਮੁੱਢਲੀ ਮੈਂਬਰਸ਼ਿਪ ਦਾ ਖਰਜ ਕੀਤਾ ਸੀ ਤੁਸੀਂ ਮੁੱਢਲੀ ਮੈਂਬਰਸ਼ਿਪ ਤੇ ਕਾਇਮ ਹੋ ਤੇ ਜਿਹੜੇ ਆਉਂਦੇ ਸੀ ਉਹ ਵੀ ਤੁਹਾਡੇ ਕੋਲ ਰਹਿਣਗੇ ਕੀ ਕਹਿੰਦੇ ਹੋ ਨਹੀਂ ਉਹ ਜਿਹੜੇ ਜਿਨ੍ਹਾਂ ਨੇ 8 8 ਮੈਂਬਰ ਕੱਢੇ ਨੇ ਉਹਨਾਂ ਦੇ ਖਿਲਾਫ ਜ ਕੀਤਾ ਜਿਹੜਾ ਉਹਨੂੰ ਰੱਦ ਕੀਤਾ ਸੀ ਜੋ ਸਾਰੇ ਪਾਰਟੀ ਦੇ ਕਾਇਮ ਨੇ ਤੁਸੀਂ ਉਹ ਕਾਇਮ ਨੇ ਉਹਨਾਂ ਨੂੰ ਕਾਢੀ ਸਕਦੇ ਹੋ ਗੈਰ ਸਵਿਧਾਨਿਕ ਹੈ ਨਾ ਜੀ ਉਹ ਗੈਰ ਸਵਿਧਾਨਿਕ ਅਨ ਕਨਸਟੀਚਿਊਸ਼ਨਲ ਹੈ ਉਹ ਇਸੀ ਲਈ ਜਨਰਲ ਡੈਲੀਗੇਟ ਜਲਾ ਸਕਦਾਂ ਦਾ ਕੋਈ ਨੋਟਿਸ ਨਹੀਂ ਦਿੱਤਾ ਉਹਨਾਂ ਨੇ 26 ਜੂਨ 2024 ਦੀ ਡੇਟ ਦੇ ਦੇ ਤੁਹਾਨੂੰ ਸਾਰਿਆਂ ਨੂੰ ਹਦਾਇਤ ਕੀਤੀ ਸੀ ਵੀ ਤੁਸੀਂ ਪਟਕਲਾ ਫਤਿ ਕੁੜੀਆਂ ਨਾ ਕਰੋ ਪਿਛਲੇ ਬੰਨੇ ਐ ਡੇਟ ਦੇ ਦੇ ਲਿਖ ਕੇ ਦਿੱਤੀ ਉਹਨਾਂ ਨੇ 26 ਜੂਨ 2024 ਕਿਸੇ ਕੋਲ ਆਏ ਨਹੀਂ ਤੇ ਕੋਈ ਨੋਟਿਸ ਨਹੀਂ ਆਇਆ ਨਾ ਜੀ ਕਿਸੇ ਨੂੰ ਖਬਰ ਸੀ ਸਰ ਕਿਸੇ ਕਿਆ ਖਬਰ ਹੀ ਲਾਦੀ ਕੋਈ ਕਿਸੇ ਕੋਲ ਲਿਖ ਕੇ ਆਇਆ ਕਿਸੇ ਕਿਸੇ ਕੋਲੇ ਆਇਆ ਐ ਗੱਲ ਕਰਦਿਆਂ ਨੂੰ ਸੰਗ ਆਉਂਦੀ ਸੀ ਗੱਲ ਨਹੀਂ ਕੀ ਇੱਕ ਬੰਦਾ ਨਹੀਂ ਗਏ ਜਿਹਨੇ ਮੈਂ ਬੰਦਾ ਕਿਸੇ ਕੋਲ ਨੋਟਿਸ ਆਇਆ ਕੋਈ ਮੈਂ ਦੱਸ ਦਵਾਂ ਨਾਲੇ ਪਾਰਟੀ ਵਿਰੋਧੀ ਕਾਰਵਾਈ ਕੀ ਆ ਉਹ ਵੀ ਤਾਂ ਦੱਸਣਾ ਵੀ ਆਹ ਕਾਰਵਾਈ ਮਤਲਬ ਪਾਰਟੀ ਵਿਰੋਧੀ ਦੇਖੋ ਅਸੀਂ ਅਸੀਂ ਫੈਸਲਾ ਕੀਤਾ ਸੀ ਵੀ ਅਕਾਲੀ ਦਲ 'ਚ ਸੁਧਾਰ ਨਾਲ ਆਉਣੀ ਆ ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਸ਼ਰੋਮਣੀ ਅਕਾਲੀ ਦਲ ਵਿੱਚ ਸੁਧਾਰ ਲਿਆਉਣਾ ਸ਼ਰੋਮਣੀ ਅਕਾਲੀ ਦਲ ਨੂੰ ਪ੍ਰਾਤਨ ਲੀਹਾਂ ਤੇ ਲੈ ਕੇ ਆਉਣਾ ਸ਼ਰੋਮਣੀ ਅਕਾਲੀ ਦਲ ਵਿੱਚ ਸੰਘਰਸ਼ ਕਰਨ ਵਾਲੇ ਮੋਰਚਿਆਂ ਵੀ ਜਾਣ ਵਾਲੇ ਜਦੋਂ ਜਦਾਂ ਵਿੱਚ ਹਿੱਸਾ ਲੈਣ ਵਾਲੇ ਲੋਕਾਂ ਨੂੰ ਅਗਵਾਈ ਸੰਭਾਲਣਾ ਕੀ ਇਹ ਅਨੁਸ਼ਾਸਨਹੀਨਤਾ ਔਰ ਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੀਆਂ ਭੁੱਲਾਂ ਦੇ ਖਿਮਾ ਜਾਚਕ ਲਈ ਅਪੀਲ ਕਰਨੀ ਕੀ ਇਹ ਅਨੁਸ਼ਾਸਨਹੀਨਤਾ ਔਰ ਸ਼ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹਨੂੰ ਦੇਸ਼ ਔਰ ਦੁਨੀਆ ਭਰ ਦੇ ਪੰਥ ਤੈਸੀ ਪੰਥ ਦਰਦਿਆਂ ਨੇ ਹੰਗਾਰਾ ਦਿੱਤਾ ਕੱਲ ਸ਼ਰੋਮਣੀ ਅਕਾਲੀ ਦਲ ਦੇ ਬਹੁਤ ਹੀ ਪੁਰਾਣੇ ਲੀਡਰ ਜਾਇਦਰ ਮੋਹਨ ਸਿੰਘ ਤੋੜ ਉਹਨਾਂ ਦੀ ਵਰਸੀ ਸਮਾਗਮ 4 ਦਹਾਕਿਆਂ ਬਾਅਦ 4 ਦਹਾਕਿਆਂ ਬਾਅਦ ਮਤਲਬ ਇਹ ਹੋਇਆ ਔਰ ਉਹਦੇ 'ਚ ਆਮ ਲੋਕ ਆਏ ਆਮ ਪੰਥ ਅਤਿਸੀ ਹਪੰਥ ਦਰਦੀ ਆਏ ਔਰ ਇੱਕ ਕਿਸਮ ਦਾ ਇੱਕ ਪੰਥਕ ਵਿਚਾਰ ਮੰਚ ਬਣਿਆ ਤੇ ਜੇ ਸ਼ਰੋਮਣੀ ਕਾਲੀ ਦਲ ਸੁਧਾਰ ਲਹਿਰ ਨੇ ਇਹ ਕਦਮ ਪੁੱਟਿਆ ਕਿ ਇਹ ਅਨੁਸ਼ਾਸਨਹੀਨਤਾ ਜਦੋਂ ਬੇਤੀਤ ਤੋਂ ਅਨੁਸਵਾਲ ਹੈ ਤੁਸੀਂ ਬਤੌਰ ਸਰਪ੍ਰਸਤ ਸੁਖਵੀਰ ਬਾਦਲ ਨੂੰ ਪੁੱਛੋਗੇ ਵੀ ਇਹ ਚਾਚਨ ਹੀ ਤਾਂ ਜਿਹੜੇ ਤਿੰਨ ਚਾਰ ਗੱਲਾਂ ਕੀਤੀਆਂ ਜਦੋਂ ਤੁਮ ਬਾਦਲਾ ਸਾਹਿਬ ਮੈਂ ਲਿਖ ਕੇ ਭੇਜੂੰਗਾ ਜੀ ਮਾਲ ਇੱਕ ਗੱਲ ਹੋਰ ਆ ਇਹ ਨਾ ਜੀ ਜਿਹੜੇ ਕਬਰਾ ਹਟ ਤੇ ਮੈਂ ਤਾਂ ਕਹਿਣਾ ਬੁਖਲਾ ਹਟ ਤੇ ਕਹਿਣਾ ਜਾ ਹੁਣ ਪੋਚਾ ਪੋਚੀ ਪੜਦਾ ਪਾਉਣ ਵਾਸਤੇ ਇੱਕ ਨਕਾਮ ਜਦਨ ਕੀਤਾ ਜਿਹੜਾ ਮੀਡੀਆ ਦੇ ਵਿੱਚ ਪ੍ਰੈਸ ਦੇ ਵਿੱਚ ਦੁਨੀਆ ਭਰ ਦੇ ਵਿੱਚ ਚਰਚਾ ਚੱਲ ਗਈ ਵੀ ਬੇਆਦਬੀਆਂ ਦਾ ਇੱਕ ਦੋਸ਼ੀ ਬੰਦਾ ਹੋਵੇ ਉਹਨੂੰ ਮਤਲਬ ਵਿਚੋਲਗੀ ਲਈ ਚੇਟੀਆਂ ਆਦਾਨ ਪ੍ਰਦਾਨ ਕਰਨ ਲਈ ਇੱਕ ਐਸੇ ਵਿਅਕਤੀ ਦੇ ਨਾਲ ਗੱਲਬਾਤ ਕਰ ਲਈ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਛੇਕਿਆ ਹੋਵੇ ਉਹਦੇ ਨਾਲ ਰਾਬਤਾ ਕਾਇਮ ਕਰ ਲਈ ਉਹਨੂੰ ਵਰਤਿਆ ਹੋਵੇ ਮਤਲਬ ਇਹ ਤੋਂ ਵੱਡੀ ਮਤਲਬ ਕੀ ਹੈਰਾਨੀ ਤੇ ਦੁਖਦਾਈ ਗੱਲ ਕੀ ਹੋ ਸਕਦੀ ਆ ਇਹ ਤਾਂ ਅਨੁਸ਼ਾਸਨਹੀਨਤਾ ਨਹੀਂ ਹੈ ਇਹ ਤਾਂ ਗ੍ਰੇਵਲ ਦਾ ਬਹੁਤ ਵੱਡੀ ਗੱਲ ਹੈ ਕਲੀਅਰ ਨੂੰ ਆਪਣਾ ਪ੍ਰਧਾਨ ਲਾ ਲਓ ਉਹ ਤਾਂ ਉਹ ਤਾਂ ਬਹੁਤ ਕੁਸ਼ੀ ਗੱਲਾਂ ਕਰਦਾ ਜੀ ਤੇ ਅਸੀਂ ਕਹੀਏ ਜੀ ਤੁਸੀਂ ਬਾਬਾ ਰਾਮ ਰਹੀਮ ਨੂੰ ਉੱਪਰ ਲਾ ਲਓ ਗੱਲ ਤੇ ਕੋਈ ਹੈ ਨਾ ਜੀ ਹਾਂ ਸੁਝਾਦੇ ਰਹੇ ਨਹੀਂ ਜਿਵੇਂ ਜਿਉਂ ਕਹਿ ਰਹਿਆ ਤੇ ਸਾਡੇ ਵੱਲੋਂ ਆ ਤੁਸੀਂ ਰਾਮ ਰਹੀਮ ਨੂੰ ਮੰਨ ਲਓ ਇਹਨੂੰ ਜਾ ਕੇ ਰਾਤ ਨੂੰ ਮਿਲਦੇ ਤਾਂ ਦਿਨ ਚ ਮਿਲਿਆ ਕਰੋ ਇਹ ਸਲਾਹ ਨਹੀਂ ਦਿੰਦੇ ਨਹੀਂ ਚਲੋ ਉੱਪਰ ਅਜਿਹਾ ਵੈਸੇ ਕਹਿ ਰਹੇ ਨਾ ਵੈਸੇ ਕਹਿ ਰਹੇ ਨਾ ਗੱਲ ਕੀਤੀ ਉਹਨਾਂ ਦੀ ਗੱਲ ਕੀਤੀ ਸਲਾਹ ਕੋਈ ਨਹੀਂ ਉਹਦੇ ਪਿੱਛੇ ਚਿੱਠੀ ਲਿਖ ਦਿਓ ਪੈਨ ਕਲ ਇੱਕ ਮੇਰੇ ਵੱਲੋਂ ਚਿੱਠੀ ਲਿਖ ਦਿਓ ਅੱਛਾ ਇੱਕ ਜ਼ਰੂਰੀ ਗੱਲ ਹੈ ਸ਼੍ਰੋਮਣੀ ਕਾਲੀਦਾਵ ਤੋਂ ਜੇ ਗਲਤੀਆਂ ਹੋ ਗਈਆਂ ਫੇਰ ਵੀ ਆਉਗੀਆਂ ਚਲੋ ਮਾੜਾ ਟਾਈਮ ਨਾ ਤੇ ਆ ਗਿਆ ਤੁਸੀਂ ਸਾਰੇ ਇਹਨਾਂ ਨੇ ਸਭ ਤੇ ਵਜੀਰੀਆਂ ਮਾੜੀਆਂ ਤਾਕਦਾ ਮਾੜੀਆਂ ਸਿਆਸੀ ਸੁੱਖ ਲਿਆ ਹੁਣ ਮਾੜੇ ਕਹਾਂ ਤੁਸੀਂ ਨਾਲ ਖੜ੍ਹਦੀ ਵਜਾ ਕੋਈ ਵੀ ਕਹਿੰਦਾ ਜਾਓ ਜੇ ਖੜ੍ਹੇ ਜਿ ਕਿੱਧਰੇ ਹੋ ਗੇ ਲੋਕ ਮੇਰੀ ਮੇਰੀ ਗੱਲ ਸੁਣੋ ਅਸੀਂ ਅਸੀਂ ਤਾਂ ਆਪਣੀਆਂ ਕੁਰਬਾਨੀਆਂ ਤੋਂ ਨਹੀਂ ਨਹੀਂ ਅਸੀਂ ਅਸੀਂ ਇੱਕ ਮਿੰਟ ਅਸੀਂ ਤਾਂ ਕੁਰਬਾਨੀਆਂ ਕੀਤੀਆਂ ਗੇਰੀਆਂ ਗੱਲ ਢੇਟਦਾ ਸਾਬ ਕਰਨ ਲੱਗਿਆ ਮੇਰੀ ਮੇਰੀ ਗੱਲ ਸੁਣੋ ਅਸੀਂ ਤਾਂ ਕੁਰਬਾਨੀਆਂ ਆਜੇ ਜਰ ਸੁਣਨ ਦਿਓ ਮੈਂ ਕਿਹ ਅਸੀਂ ਤਾਂ ਕੁਰਬਾਨੀਆਂ ਕੀਤੀਆਂ ਢਿੰਸਾ ਸਾਹਿਬ ਵੀ ਸੁਣ ਲਿਓ 1 ਮਿੰਟ ਪਹਿਲਾਂ ਕੀ 1 ਮਿੰਟ ਦੀ ਢਿੰਸਾ ਸਾਹਿਬ ਦੀ ਗੱਲ ਸੁਣਿਓ ਜਰਾ ਅਸੀਂ ਤਾਂ ਕੁਰਬਾਨੀਆਂ ਕੀਤੀਆਂ ਅਸੀਂ ਜੇਲ੍ਹਾਂ ਚ ਗਿਆ ਅਸੀਂ ਬਹੁਤ ਵੱਡੀਆਂ ਹਰੇਕ ਮੌਤ ਦੀਆਂ ਹਰੇਕ ਲੜਾਈ ਲੜੀਆਂ ਤੇ ਲੇਕਿਨ ਸੁਖਵੀਰ ਮੈਨੂੰ ਇੱਕ ਦੱਸ ਦੇ ਕਿ ਕਿੰਨੇ ਦਿਨ ਜੇਲ੍ਹ ਚ ਗਿਆ ਹੋਵੇ ਇੱਕ ਦਿਨ ਲੜਾਈ ਲੜੀ ਹੋਵੇ ਉਹ ਉਹ ਪ੍ਰਧਾਨ ਬਣਿਆ ਫਿਰਦਾ ਅੱਜ ਇਸ ਕਰਕੇ ਨਹੀਂ ਇਸ ਕਰਕੇ ਤੁਸੀਂ ਉਹ ਤੁਹਾਨੂੰ ਤਾਂ ਕਹਿੰਦੇ ਵਜ਼ੀਰੀਆਂ ਬਣੀਆਂ ਲੇਕਿਨ ਉਹਨੇ ਲੋਕ ਨੇ ਉਹਨਾਂ ਨੇ ਜਿਨ੍ਹਾਂ ਨੇ ਕੋਈ ਕੁਰਬਾਨੀ ਨਹੀਂ ਕੀਤੀ ਉਹ ਅਜੀਤ ਪ੍ਰਧਾਨ ਬਣੇ ਬੈਠਾ ਉਹਨਾਂ ਦਾ ਕਹਿਣਾ ਜੀ ਵੀ ਤੁਸੀਂ ਜਿਹੜੀਆਂ ਮੜਾਈਆਂ ਔਰ ਪੈਰਲਲ ਪਾਰਟੀ ਖੜੀ ਕੀਤੀ ਹੈ ਜਿਸ ਕਰਕੇ ਅਸੀਂ ਇਹਨਾਂ ਦੇ ਬਰਸ ਅਸੀਂ ਜਿਹੜੀ ਪਰਦੇਦੀਆਂ ਬਣਾਈਆਂ ਨਾ ਉਹ ਸੁਧਾਰ ਸ਼ਰੋਮਣੀ ਅਕਾਲੀ ਦਲ ਨੂੰ ਦੇ ਵਿੱਚ ਸੁਧਾਰ ਲਿਆਉਣ ਲਈ ਵੀ ਜਿਸ ਤਰ੍ਹਾਂ ਦਾ ਲੋਕ ਅਕਾਲੀ ਦਲ ਤੇ ਆਸ ਕਰਦੇ ਨੇ ਤਬੱਕੋ ਕਰਦੇ ਆ ਅਕਾਲੀ ਕਿਹੋ ਜਿਹਾ ਹੋਣਾ ਚਾਹੀਦੇ ਆ ਉਹਨਾਂ ਦਾ ਵਿਵਹਾਰ ਕਿਹੋ ਜਿਹਾ ਹੋਣਾ ਚਾਹੀਦਾ ਉਹਨਾਂ ਦਾ ਚਾਲ ਚੱਲਣ ਕਿਹੋ ਜਿਹਾ ਹੋਣਾ ਚਾਹੀਦਾ ਉਹਨਾਂ ਦੇ ਕੰਮ ਕਾਜ ਕੀ ਹੋਣੇ ਚਾਹੀਦੇ ਆ ਉਸ ਤਰ੍ਹਾਂ ਦਾ ਅਸੀਂ ਅਕਾਲੀ ਦਲ ਬਣਾਉਣਾ ਚਾਹੁੰਦੇ ਆ ਅੱਜ ਅਕਾਲੀ ਦਲ ਦੋ ਹਿੱਸਿਆਂ 'ਚ ਵੰਡਿਆ ਗਿਆ ਇੱਕ ਉਹ ਨੇ ਜਿਹੜੇ ਜੇੜਾ 'ਚੋਂ ਨਿਕਲ ਕੇ ਆਏ ਜਿਵੇਂ ਢੀਂਡਾ ਸਾਹਿਬ ਨੇ ਕਿਹਾ ਜਿਹੜੇ ਸੰਘਰਸ਼ਾਂ ਚੋਂ ਆਏ ਜਦੋਂ ਜੈਦਾ ਚਾਹੇ ਤਸ਼ੱਦਦ ਹੈ ਕਿ ਆਏ ਡਾਂਗਾ ਸਿਰ ਪੜਾ ਕੇ ਆਏ ਇਹ ਕੋਹ ਨੇ ਜਿਹੜੇ ਕਾਰਾਂ ਚੋਂ ਨਿਕਲ ਕੇ ਆਏ ਤੇ ਕਾਰਾਂ ਤੇ ਏਸੀ ਗੱਡੀਆਂ ਚੋਂ ਨਿਕਲਣ ਵਾਲੇ ਅਕਾਲੀ ਜਿਹੜੇ ਨੇ ਉਹ ਲਾਂਭੇ ਦੇਣ ਸਾਨੂੰ ਵੀ ਇਹ ਵਜ਼ੀਰੀਆਂ ਦਾ ਆਨੰਦ ਮਾਣਦੇ ਰਹੇ ਇਹ ਤਾਂ ਫਿਰ ਹੈਰਾਨੀ ਵਾਲੀ ਗੱਲ ਹੋएगी ਨਾ ਹੈਰਾਨੀ ਗੱਲ ਦਾ ਉਹ ਗੱਲ ਹੋਣਾ ਚਾਹੀਦਾ ਵੀ ਜਿਹੜੇ ਰੇਤ ਮਾਫੀਆ ਕੇਵਲ ਮਾਫੀਆ ਨਸ਼ੇ ਉਹਨਾਂ ਨਾਲ ਵਜ਼ੀਰੀਆਂ ਜਿਹੜੇ ਮਾਨ ਗਏ ਮਹਰਾਨੀ ਤਾਂ ਉਹਦੀ ਹੋਣੀ ਚਾਹੀਦੀ ਆ ਜਿਹੜੇ ਜੇਲਾਂ ਕੱਟ ਕੇ ਸੰਘਰਸ਼ ਕਰਕੇ ਵਜ਼ੀਰ ਬਣਿਆ ਉਹਨਾਂ ਦੀ ਹੀ ਹਰਾਨੀ ਹੋਣੀ ਪੜੇਗਾ ਹਾਂਜੀ 14 ਅਕਾਲੀ ਦਲ ਪਹਿਲਾਂ ਚੱਲ ਰਹੇ ਨੇ ਕੋਈ 15ਵਾਂ ਅਕਾਲੀ ਦਲ ਤਾਂ ਨਹੀਂ ਬਣੇਗਾ ਇਹ ਹੀ ਨਹੀਂ ਅਸੀਂ ਇਸੇ ਅਕਾਲੀ ਦਲ ਨੂੰ ਅਕਾਲੀ ਲੀਹਾਂ ਤੇ ਲੈ ਕੇ ਆਵਾਂਗੇ ਅਜੀ ਅਜੀ ਤਾਂ ਚਾਹੀ ਅੱਡ ਹੋਇਆ ਸਾਰੇ ਬਈ ਅਸੀਂ ਅੱਡ ਨਹੀਂ ਮਤਲਬ ਅਸੀਂ ਇਹਨੂੰ ਸੁਧਾਰ ਲੈਣ ਲਈ ਕੀਤਾ ਹੈ ਵੀ ਸੁਧਾਰ ਅਕਾਲੀ ਦਲ ਚਾਹੀ ਉਹਦੇ ਵਾਸਤੇ ਉਹਦੇ ਬਾਰੇ ਕੋਈ ਸੁਧਾਰ ਕੀ ਕਰਦਾ ਹੈ ਜਲੀ ਇੱਕ ਤੋਂ ਮੀਟਿੰਗ ਹਾਂ ਮੈਂ ਦੱਸਦਾ ਜੀ ਰਾ ਦੱਸੋ ਸਾੜਾ ਜਿਹੜਾ ਕਈ ਦਿਨਾਂ ਦਾ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀਗਾ ਜਿਹੜਾ ਡੀਰੀ ਰਾਮ ਰਹੀਮ ਦਾ ਸਿਆਸੀ ਸੀਗਾ ਆਪਣੇ ਪਰੋਕਾਰ ਉਹਨੇ ਬਹੁਤ ਸੰਸਨੀ ਖੇਜ਼ ਬੜੇ ਗੰਭੀਰ ਉਹਨੇ ਇਲਜ਼ਾਮ ਲਾਏ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹੁਣ ਇਹਨੂੰ ਚਾਹੇ ਗਰੇਵਾਲ ਸਾਹਿਬ ਚਲੋ ਆਪਣੇ ਹੈਗੇ ਐਸਜੀਪੀਸੀ ਦੇ ਪੁਰਾਣੇ ਪ੍ਰੈਡੀਸ਼ਨ ਦੇ ਲੀਡਰ ਆ ਇਹਨੂੰ ਇਦਾਂ ਹਾਸੇ ਚ ਨਹੀਂ ਲੈ ਕੇ ਜਾਣਾ ਚਾਹੀਦਾ ਇਸ ਗੱਲ ਨੂੰ ਜਿਵੇਂ ਕਿਹਾ ਚੰਦ ਮਾਇਰਾ ਜੀ ਨੇ ਵੀ ਇੱਕ ਜਿਹੜਾ ਬੰਦਾ ਗੁਨਾਹਗਾਰ ਆ ਪਹਿਲਾਂ ਹੀ ਪਾਪੀ ਆ ਉਹ ਤੁਸੀਂ ਉਹਨੂੰ ਉਹਦੀ ਵਿਚੋਲਗੀ ਨੂੰ ਆਪਣੇ ਯੂਜ਼ ਕਰ ਰਹੇ ਹੋ ਉਹ ਤੁਹਾਡੇ ਸੁੱਖਸ਼ ਨੇ ਦੇ ਰਿਆ ਚਿੱਠੀਆਂ ਆਪਣੇ ਪਾਸੋਂ ਕਰ ਰਿਹਾ ਜਿਹੜਾ ਡੇਰੇ ਵਾਲਾ ਸਾਥ ਹੈ ਉਹਨੂੰ ਤੇ ਤੁਸੀਂ ਹੋਰ ਵੀ ਜਿਹੜੇ ਚਾਇਓ ਹਰਸ਼ ਬਰੇਟਾ ਆ ਜਾਂ ਦੂਸਰਾ ਮੁੰਡਾ ਧੁਰੀ ਵਾਲਾ ਆ ਉਹ ਵੀ ਤੁਹਾਡੇ ਕੋ ਆਉਂਦਾ ਜਾਂਦਾ ਆ ਤੁਹਾਨੂੰ ਸਾਰਾ ਕੁਝ ਪਤਾ ਆ ਵੀ ਉਹ ਡੇਰਾ ਗੁਰੂ ਗ੍ਰੰਥ ਸਾਹਿਬ ਦੇ ਸਬੰਧ ਵਿੱਚ ਕੀ ਸੋਚ ਰੱਖਦਾ ਆ ਤੇ ਡੇਰੇ ਨੇ ਕੀਤਾ ਕੀ ਆ ਇਹ ਅਕਾਲੀ ਦਲ ਦੇ ਪ੍ਰਧਾਨ ਨੂੰ ਪਤਾ ਹੋਣ ਦੇ ਬਾਵਜੂਦ ਫਿਰ ਅਕਾਲ ਤਖਤ ਸਾਹਿਬ ਦੇ ਜਾਇਦਰ ਸਾਹਿਬ ਦਾ ਇੱਕ ਜਿਹੜਾ ਹੁਕਮਨਾਮਾ ਉਹ ਵੀ ਆਪਣੇ ਆ ਗਿਆ ਸਾਰੇ ਸਿੱਖ ਜਗਤ ਨੂੰ ਆਪਣੇ ਸੁਣ ਲਿਆ ਉਹਨਾਂ ਨੇ ਮੰਨ ਲਿਆ ਤੇ ਫਿਰ ਅਕਾਲੀ ਦਲ ਦਾ ਪ੍ਰਧਾਨ ਉਸ ਹੁਕਮਨਾਮੇ ਦੀ ਪਰਵਾਹ ਹੀ ਨਾ ਕਰੇ ਤੇ ਤੁਸੀਂ ਕਹਿੰਨੇ ਵੀ ਕਲੀਅਰ 20 ਵਾਰੀ ਪਾਪੀ ਹੋਊਗਾ ਦੁਖੀ ਹੋਊਗਾ ਚਾਹੇ ਫਾਂਸੀ ਚੜ ਜਵੇ ਕਿਉਂਕਿ ਜਿਹਨੇ ਗੁਰੂ ਗ੍ਰੰਥ ਸਾਹਿਬ ਨਾਲ ਬੇਅਦਬੀ ਕੀਤੀ ਹੈ ਅਜ਼ਮਤ ਨੂੰ ਟਾੜਾਈ ਆ ਸਾਨੂੰ ਉਸਦਾ ਕੋਈ ਮਤਲਬ ਨਹੀਂਗਾ ਪਰ ਅਸੀਂ ਇਹ ਕਹਿੰਨੇ ਵੀ ਜੇ ਕੋਈ ਬੰਦਾ ਚਸ਼ਮਦੀਦ ਗਵਾ ਮੋਰੇ ਆਇਆ ਤੇ ਤੁਸੀਂ ਉਹਨੂੰ ਕਿਵੇਂ ਉਹਨੂੰ ਆਪਣੇ ਅੱਖੋਂ ਪਰੋਖੇ ਕਰਦੇ ਹੋਗੇ ਕਿਵੇਂ ਤੁਸੀਂ ਉਹਨੂੰ ਪਾਸੇ ਕਰਦੇ ਹੋਗੇ ਇਹ ਚਲੋ ਕੁਝ ਸਧਾਰਨ ਸਿੱਖ ਵੀ ਨਹੀਂ ਕਰ ਸਕਦਾ ਪਰ ਜਿਹੜਾ ਅਕਾਲੀ ਦਲ ਦੇ ਪ੍ਰਧਾਨ ਨੇ ਕੀਤਾ ਉਹ ਸਿੱਖਾਂ ਦੇ ਮਨਾਂ 'ਚ ਬਹੁਤ ਰੋਸ ਆ ਕਹਾਂਦੇ ਜਿਹੜੇ ਨਾ ਹਿਰਦੇ ਆ ਅੱਜ ਬਲੁੰਦ ਨੇ ਗਏ ਆ ਤੇ ਫੇਰ ਅੱਜ ਸਿੱਖ ਆਪਣੇ ਆਪ ਨੂੰ ਕੋਸ ਰਹੇ ਨੇ ਕਿ ਅਸੀਂ ਇਸ ਪ੍ਰਧਾਨ ਦੇ ਹੇਠ ਅਸੀਂ ਅਕਾਲੀ ਦਲ ਵਿੱਚ ਸੇਵਾ ਕੀਤੀ ਤੁਹਾਨੂੰ ਵੀ ਆਉਂਦੇ ਹੋਣਗੇ ਸਾਨੂੰ ਬੜੇ ਦੇਸ਼ ਵਿਦੇਸ਼ਾਂ ਚ ਫੋਨ ਆਉਂਦੇ ਆ ਵੀ ਆਹ ਅਕਾਲੀ ਦਲ ਦਾ ਹਾਲਾ ਬਣ ਗਿਆ ਸੋ ਇਸ ਕਰਕੇ ਇਹ ਤਾਂ ਗੁਰੂ ਸਾਹਿਬ ਦੀ ਆਪਣੀ ਹੀ ਮਾਰ ਪਈ ਆ ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੇ ਪਾਪ ਕੀਤੇ ਨੇ ਉਹਨਾਂ ਦੀ ਕਲਾ ਵਰਤੀ ਆ ਗੁਰੂ ਸਾਹਿਬ ਦੀ ਇਹ ਸਾਰਾ ਸਿੱਖ ਜਗਤ ਇਸ ਗੱਲ ਨੂੰ ਮੰਨਦਾ ਆ ਵੇ ਅਕਾਲੀ ਦਲ ਕਿਉਂ ਥੱਲੇ ਤੋਂ ਥੱਲੇ ਆਉਂਦਾ ਰਿਹਾ ਐਡੀ ਪ੍ਰਾਣੀ ਪਾਰਟੀ ਲੋਕ ਇਹਨੂੰ ਪਿਆਰ ਕਰਦੇ ਆ ਸਾਨੂੰ ਬੜੀ ਆਸ ਸੀ ਕਿ ਵੀ ਚਲੋ ਹੌਲੀ ਹੌਲੀ ਸਮੇਂ ਦਾ ਸੀ ਆਪਣੇ ਉੱਠ ਜਾਵਾਂਗੇ ਅਸੀਂ ਕੇਂਦਰ ਅਕਾਲ ਤਖਤ ਸਾਹਿਬ ਤੇ ਜਾਓ ਹੁਣ ਅਕਾਲ ਤਖਤ ਸਾਹਿਬ ਤੇ ਕਿਉਂ ਗਏ ਕਰਕੇ ਅਸੀਂ ਬੇਨਤੀ ਕਰਕੇ ਆਏ ਜਾਇਦਰ ਸਾਹਿਬ ਨੂੰ ਇਹ ਪਹਿਲਾ ਜਣਾ ਜਿਹੜਾ ਸੀ ਉਹਨਾਂ ਨੂੰ ਨਹੀਂ ਜੇ ਨਹੀਂ ਗਏ ਦੈਟ ਮੀਨਸ ਹੁਣ ਤਾਂ ਮਜਬੂਰਨ ਗਏ ਆ ਅਜੇ ਵੀ ਕੀ ਨਿਕਲਦਾ ਆ ਕੀ ਖੁੱਲਦਾ ਪਤਾ ਨਹੀਂ ਕੀ ਉਹ ਮੰਨਦੇ ਕਿ ਨਹੀਂ ਮੰਨਦੇ ਪਰ ਅਸੀਂ ਆਸ ਕਰਦੇ ਆਂ ਜੈਦਰ ਕਾਂਤਖ ਸਾਹਿਬ ਤੋਂ ਸਾਰੇ ਸਿੰਘ ਸੁਭਾਨਾਂ ਤੋਂ ਕਿ ਉਹ ਜੋ ਕੌਮ ਦੀ ਭਾਵਨਾ ਹੈ ਜੋ ਆ ਜਿਹੜੇ ਹੋਰ ਖੁਲਾਸੇ ਹੋ ਰਹੇ ਨੇ ਅਜੇ ਪਤਾ ਨਹੀਂ ਹੋਰ ਕਿੰਨੇ ਹੋਣੇ ਨੇ ਉਹਨਾਂ ਦੇ ਮੁਤਾਬਕ ਜੈਦਰ ਕਾਂਤਖ ਸਾਹਿਬ ਜਿਹੜਾ ਫੈਸਲਾ ਲੈਣਗੇ ਤਾਂ ਕਿ ਜਿਹੜੀ ਸੰਗਤ ਦਾ ਜਿਹੜਾ ਹਿਰਦਾ ਆ ਉਹ ਸ਼ਾਂਤ ਹੋਊਗਾ ਤੇ ਤੇ ਇਸ ਕਰਕੇ ਜਿਹੜਾ ਢੀਂਸਾ ਸਾਹਿਬ ਨੇ ਤੁਹਾਨੂੰ ਸਾਰਾ ਆਪਣੀ ਜਿਹੜੀ ਫੈਸਲੇ ਦੱਸੇ ਆ ਕਿ ਗੈਰ ਸਵਿਧਾਨਿਕ ਜਿਹੜਾ ਸਾਨੂੰ ਐਕਸਪੈਲ ਐਕਸਪੈਲ ਕੀਤਾ ਗਿਆ ਅਸੀਂ ਅਕਾਲੀ ਸੀਗੇ ਅਕਾਲੀ ਹਾਂ ਅਕਾਲੀ ਰਵਾਂਗੇ ਇਹ ਜਿਹੜੀ ਅਕਾਲੀ ਦਲ ਨੇ ਪੰਥ ਦੀ ਜਮਾਤ ਆ ਕਿਸੇ ਇੱਕ ਵਿਅਕਤੀ ਦੀ ਨਹੀਂ ਉਹਨਾਂ ਦੀ ਸਾਰੀ ਸਿਆਸਤ ਚੱਲਦੀ ਆ ਇੱਕ ਵਿਅਕਤੀ ਦੇ ਆਲੇ ਦੋਲੇ ਨਿੱਜ ਦੇ ਆਲੇ ਦੋਲੇ ਅਸੀਂ ਨਿਰਸਵਾਰਥ ਆਪਣੇ ਪੋਲਿਟਿਕਸ ਕਰਨ ਆਏ ਆ ਤੇ ਸਾਡਾ ਕੇਦਾ ਕੋਈ ਸਵਾਰਥ ਨਹੀਂ ਅਸੀਂ ਉਹਨੂੰ ਕਿਹਾ ਸੀ ਸੁਖਬੀਰ ਸਿੰਘ ਬਾਦਲ ਨੂੰ ਤਿਆਗ ਕਰ ਦਿਓ ਅਸੀਂ ਤਿਆਗ ਕਰਨ ਨੂੰ ਤਿਆਰ ਆਂ ਸਾਡੇ ਤੋਂ ਕੌਮ ਕੋ ਤਿਆਗ ਮੰਗੇ ਕੁਰਬਾਨੀ ਦੇਣ ਨੂੰ ਤਿਆਰ ਆਂ ਪਰ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਤਿਆਗ ਕਰ ਰਹੇ ਜੇ ਸਾਰਾ ਸਿੱਖ ਜਗਤ ਚਾਹੁੰਦਾ ਸੀਗਾ ਚੂਨਾ ਕਮੇਟੀ ਵਿੱਚ ਇਹ ਲਿਖਿਆ ਗਿਆ ਦਰਜਿਆ ਚੂਨਾ ਕਮੇਟੀ ਚ ਬਹੁਤ ਕਲੀਅਰਲੀ ਮੈਸੇਜ ਗਿਆ ਤਕਰੀਬਨ 100% ਜਿਹੜੇ ਵਰਕਰਾਂ ਨੇ ਕਿਹਾ ਕਿ ਲੀਡਰਸ਼ਿਪ ਵਿੱਚ ਤਬਦੀਲੀ ਚਾਹੀਦੀ ਆ ਇਹ 2022 ਦੀ ਗੱਲ ਕਰਦੇ ਆ ਉਹਦਾ 24 ਆ ਗਏ ਤੇ ਉਦੋਂ ਵੀ ਥੱਲੇ ਆ ਗਏ ਸੋ ਜਦ ਸਾਡੀ ਗੱਲ ਮੰਨਦੇ ਨਹੀਂ ਅਸੀਂ ਸਾਰੇ ਫਾਰਮਾਂ ਤੇ ਕਹੀ ਗੱਲ ਹੈ ਆਪਣੇ ਚੂਨਾ ਕਮੇਟੀ ਦੀ ਅਕਾਲ ਤਖਤ ਸਾਹਿਬ ਤੇ ਜਾਣ ਦੀ ਲੀਡਰਸ਼ਿਪ ਦੀ ਕੋਈ ਆਪਣੇ ਕਿਸੇ ਨੂੰ ਪੁੱਛ ਲਓ ਪਰ ਹੁਣ ਜੇ ਇਹ ਉਹਨੂੰ ਹਰ ਸਾਰੇ ਮਸਲਿਆਂ ਨੂੰ ਡਾਇਵਰਟ ਕਰ ਰਹੇ ਆ ਵੀ ਜਦ ਉਹਦੀ ਆਪਣੇ ਕਲੇਰ ਦੀ ਇਹ ਗੱਲ ਆ ਗਈ ਸੰਗਤ ਦੇ ਅੱਗੇ ਤੇ ਇਨਾ ਰੋਸ ਸੀਗਾ ਇਨੀ ਚਰਚਾ ਸੀ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਜਿਹੜੇ ਸੀਨੀਅਰ ਲੀਡਰਸ਼ਿਪ ਐਕਸਪੈਲ ਕਰਦੇ ਹੋ ਐਦਾਂ ਜਿਹੜਾ ਤੁਸੀਂ ਨਾ ਲੋਕਾਂ ਨੂੰ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰੋਗੇ ਲੋਕਾਂ ਨੇ ਭੁਲੇਖੇ 'ਚ ਨਹੀਂ ਆਉਣਾ ਅਸੀਂ ਤਾਂ 2 ਮਹੀਨਿਆਂ ਦੇ ਤੁਰੇ ਆ ਪਹਿਲਾਂ ਕਿਉਂ ਨਹੀਂ ਫੈਸਲਾ ਲਿਆ ਇਹ ਤਾਂ ਆਪਣੇ ਬਹੁਤ ਚਿਰਾਂ ਦੀ ਸ਼੍ਰੋਮਣੀ ਕਾਲੀਦਾਲ ਸੁਧਾਰ ਲੈਣ ਬਣੀ ਆ ਅੱਜ ਤੁਸੀਂ ਕਿਉਂ ਫੈਸਲਾ ਲੈ ਰਹੇ ਹੋ ਬੁਖਾਰ ਬੁਖਾਰ ਜਾ ਕੇ ਪੈਨੇ ਕੀਤਾ ਉਹਨਾਂ ਨੇ ਕਰਕੇ ਉਹਨਾਂ ਤੇ ਦਬਾਅ ਪੈ ਗਿਆ ਪਹਿਲਾਂ ਦੋ ਪ੍ਰੈਸ ਬਰੀਫਿੰਗਸ ਹੋਈਆਂ ਉਹਨਾਂ ਨੇ ਕੀਤੀਆਂ ਪੁੰਦੜ ਸਾਹਿਬ ਨੇ ਤੇ ਬਾਕੀ ਉਹਨਾਂ ਸਾਥੀਆਂ ਨੇ ਉਦੋਂ ਤੱਕ ਕਿਸੇ ਨੂੰ ਕੱਢਿਆ ਨਹੀਂ ਜੋ ਦੁਪਹਿਰੋਂ ਬਾਅਦ ਉਹਨਾਂ ਨੂੰ ਇਸ ਗੱਲ ਦਾ ਹੁਕਮ ਆਇਆ ਤੇ ਫਿਰ ਉਹਨਾਂ ਨੇ ਜਿਹੜਾ ਐਕਸਪਰੈਸਨ ਦੀ ਗੱਲ ਕਰਤੀ ਜੋ ਢੀਂਡਾ ਸਾਹਿਬ ਨੇ ਉਹਨੂੰ ਗੈਰ ਸਵਧਾਨਕ ਇਕਰਾਰ ਦਿੱਤਾ ਆ ਤੇ ਨਾਲੇ ਵੀ ਆਖਿਆ ਕਿ ਜਿਵੇਂ ਦੇ ਇਲਜ਼ਾਮ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਲੱਗੇ ਆ ਉਹ ਪ੍ਰਧਾਨਗੀ ਕਰਨ ਦੇ ਯੋਗ ਨਹੀਂ ਤੇ ਸਾਰਾ ਸਿੱਖ ਜਗਤ ਇਸ ਗੱਲ ਦੀ ਹਮੇਂ ਪਰਦਾ ਆ ਦੋ ਸਵਾਲ ਨੇ ਮੇਰੇ ਕਿ ਸੁਖਵੀਰ ਬਾਦਲ ਨੇ ਇਸ ਚੀਜ਼ ਨੂੰ ਆਪਣਾ ਪ੍ਰੈਸਟੀਜ ਇਸ਼ੂ ਇਕੋ ਇਸ਼ੂ ਬਣਾ ਲਿਆ ਦੂਜਾ ਸਵਾਲ ਜੋ ਵੀ ਅਕਾਲੀ ਦਲ ਦੀ ਅੱਜ ਹਾਲਤ ਹੈ ਸਿਰਫ ਤੇ ਸਿਰਫ ਨਰੋਲ ਸੁਖਵੀਰ ਬਾਦਲ ਦੀ ਜ਼ਿੰਮੇਵਾਰਾ ਇੱਕ ਬੰਦਾ ਹੀ ਸਰੋ ਉਹ ਪ੍ਰਧਾਨ ਜੇ ਹਟ ਜੇਗਾ ਤਾਂ ਪਾਰਟੀ ਮੁੜ ਕੈਮੋ ਹੋ ਜਾਗੀ ਪਾਰਟੀ ਦੇਖੋ ਪ੍ਰੈਸਟੀਜ ਇਸ਼ੂ ਦਾ ਹਰ ਵਿਅਕਤੀ ਨੂੰ ਪਤਾ ਹੁੰਦਾ ਵੀ ਉਹਦਾ ਪ੍ਰੈਸ਼ਰ ਇਸ਼ ਕੀ ਆ ਉਹਦਾ ਆਪਣਾ ਉਹਨੇ ਕੀ ਫੈਸਲਾ ਦੇਣਾ ਆ ਆਪਾਂ ਤਾਂ ਕਹਿ ਨਹੀਂ ਸਕਦੇ ਅਸੀਂ ਤਾਂ ਉਹਨੂੰ ਆਪਣੇ ਐਜ਼ ਅ ਬ੍ਰਦਰਲੀ ਐਡਵਾਈਸ ਦੇ ਕੇ ਆਏ ਆ ਵਨ ਟੂ ਵਨ ਕਹਿ ਕੇ ਆਪਾਂ ਬੈਠ ਕੇ ਵੀ ਆਪਣੇ ਬਾਦਲ ਸਾਹਿਬ ਸੰਗਤ ਚਾਉਂਦੀ ਆ ਪ੍ਰਧਾਨਗੀ ਛੱਡ ਦਿਓ ਨਾਲੇ ਅਸੀਂ ਨਾ ਅਸੀਂ ਆਪ ਨਹੀਂ ਕਹਿ ਰਹੇ ਇਹ ਝੁੰਦਾ ਕਮੇਟੀ ਦੀ ਰਿਪੋਰਟ ਆ ਝੁੰਦਾ ਕਮੇਟੀ ਜਦੋਂ ਬਾਰ ਬਾਰ ਕਾਲੀਦਾਲ ਹਾਰਦਾ ਗਿਆ ਬਾਰ ਬਾਰ ਲੋਕਾਂ ਦਾ ਫਤਵਾ ਕਾਲੀਦਾਲ ਦੇ ਉਲਟ ਆਉਂਦਾ ਰਿਹਾ ਜਦੋਂ 34% ਤੋਂ ਕਾਲੀਦਾਲ ਹੇਠਾਂ ਨੂੰ ਡਿੱਗਦਾ ਗਿਆ ਉਦੋਂ ਝੁੰਦਾ ਕਮੇਟੀ ਬਣੀ ਸਾਰੇ ਪੰਜਾਬ ਦਾ ਰੌਂਡ ਲਾਇਆ ਸਾਰੇ ਵਰਕਰਾਂ ਦੇ ਮੰਨ ਦੀ ਭਾਵਨਾ ਨੂੰ ਕਲਮਬੰਦ ਕੀਤਾ ਤੇ ਉਹ ਭਾਵਨਾ ਜਿਹੜੀ ਕਲਮਬੰਦ ਹੋਈ ਆ ਉਹ ਭਾਵਨਾ ਹੈ ਕਿ ਸਸ ਵੀਰ ਸਿੰਘ ਬਾਦਲ ਤਿਆਗ ਦਿਖਾਉਣ ਸ਼ਰਮਣੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲਾਂਭੇ ਹੋਣ ਤਾ ਹੀ ਸ਼ਰਮਣੀ ਕਾਲੀਦਲ ਮੁੜ ਕੇ ਰਵਾਈ ਹੋ ਸਕਦਾ ਇਹ ਕੱਲਾ ਸਾਡਾ ਨਹੀਂ ਕਹਿਣਾ ਇਹ ਪੰਜਾਬ ਦੇ ਬਾਈ ਤੋਂ ਬਾਦ ਹਾਂ ਤੇ ਇਹ ਪੰਜਾਬ ਦੇ ਲੋਕਾਂ ਦਾ ਫਤਵਾ ਇਹ ਪੰਜਾਬ ਦੇ ਲੋਕ ਚਾਹੁੰਦੇ ਆ ਅਸੀਂ ਤਾਂ ਸਿਰਫ ਲੋਕਾਂ ਦੀ ਗੱਲ ਸੱਸ ਵੀਰ ਸਿੰਘ ਬਾਦਲ ਨੂੰ ਮੰਨਣ ਬਾਹਤੇ ਜ਼ੋਰ ਪਾਉਂਦੇ ਰਹੇ ਵੀ ਜੇ ਪਾਰਟੀ ਤਾਕਦੀ ਹੋਣੀ ਆ ਮੁੜ ਕੇ ਰਵਾਈ ਹੋਣੀ ਆ ਤਾਂ ਤੁਸੀਂ ਲੋਕਾਂ ਦੀ ਗੱਲ ਮੰਨ ਲਓ ਲੋਕਾਂ ਦੇ ਫਤਵੇ ਅੱਗੇ ਅੜੀ ਨਾ ਕਰੋ ਲੋਕਾਂ ਦੇ ਫਤਵੇ ਦੇ ਅੱਗੇ ਜਿੱਦ ਨਾ ਕਰੋ ਬਾਕੀ ਤੁਹਾਡੀ ਗੱਲ ਠੀਕ ਹੈ ਜਿੱਦ ਕਰ ਰਹੇ ਨੇ ਲੋਕਾਂ ਦੇ ਫਤਵੇ ਅਗੇ ਜਿੱਦ ਕਰਨਾ ਕਦੀ ਵੀ ਫਾਇਦੇਚ ਨਹੀਂ ਹੋ ਸਕਦਾ ਦੂਜੀ ਗੱਲ ਅਸੀਂ ਅੱਜ ਅਪੀਲ ਵੀ ਕਰਦੇ ਆਂ ਪੰਥਦਰਦੀਆਂ ਨੂੰ ਪੰਥ ਹਟਾਈਆਂ ਨੂੰ ਜਿਹੜੇ ਮਹਿਸੂਸ ਕਰਦੇ ਨੇ ਦੇਸ਼ ਔਰ ਦੁਨੀਆ ਭਰ ਦੇ ਵਿੱਚ ਉਹਨਾਂ ਨੂੰ ਅਪੀਲ ਕਰਦੇ ਆਂ ਕਿ ਸਾਤ ਸੂਰ ਸੇ ਬਾਦਲ ਦੇ ਇੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਦੇ ਜਿਹੜੇ ਸੱਚ ਜਗਜਾਹਰ ਹੋ ਗਏ ਚਾਹਵੇਂ ਦੀ ਗਵਾਹ ਸਾਹਮਣੇ ਆ ਗਏ ਔਰ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਨੇ ਚਿੱਠੀਆਂ ਅਦਾਨ ਪ੍ਰਦਾਨ ਕੀਤੀਆਂ ਘਰ ਵਿੱਚ ਉਹਦੇ ਨਾਲ ਮੀਟਿੰਗਾਂ ਕੀਤੀਆਂ ਔਰ ਚਿੱਠੀਆਂ ਅਦਾਨ ਪ੍ਰਦਾਨ ਨਹੀਂ ਕੀਤੀਆਂ ਬਲਕਿ ਚਿੱਠੀਆਂ ਵੀ ਤੇ ਸੋਧ ਵੀ ਆਪਣੇ ਆਪ ਕੀਤੀ ਇਸ ਲਈ ਅਸੀਂ ਪੰਥਦਰ ਦੀ ਪੰਥ ਅਸਥੀਆਂ ਨੂੰ ਅਪੀਲ ਕਰਦੇ ਆ ਜਿਵੇਂ ਬਡਾਰ ਸਾਹਿਬ ਨੇ ਕਿਹਾ ਕਿ ਸਾ ਸੁਖਵੀਰ ਸਿੰਘ ਬਾਦਲ ਹੁਣ ਪਾਰਟੀ ਦੇ ਅਗਵਾਈ ਕਰਨ ਦੇ ਯੋਗ ਨਹੀਂ ਰਹੇ ਤੇ ਉਹਨਾਂ ਨੂੰ ਲੋਕਾਂ ਨੂੰ ਵੀ ਇਹ ਗੱਲ ਜ਼ੋਰ ਦੇ ਕੇ ਅੱਗੇ ਹੋ ਕੇ ਕਹਿਣੀ ਚਾਹੀਦੀ ਆ ਸਭ ਤੋਂ ਨੇ ਮੇਰੀ ਗੱਲ ਸੁਣੋ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੋਰ ਕਮੇਟੀ ਜਿੱਦੋਂ ਅਸੀਂ 15 ਬੰਦੇ ਜਿੱਤੇ ਹਾਂ ਬਿਮਾਰ ਰਹੇ 15 ਬਿਮਾਰ ਰਹੇ 15 ਬੰਦੇ ਜਿੱਤੇ ਹਾਂ ਛੁਣ ਲਿਓ ਜੀ ਤੇ ਉਸ ਦਿਨ ਮੈਂ ਪਹਿਲੇ ਕੋਰ ਕਮੇਟੀ 'ਚ ਕਿਹਾ ਸੀ ਕਿ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਆ ਫਿਰ ਰਿਜ਼ਾਈਨ ਕਰ ਦਿਓ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਲੈਂਦੇ ਆ ਕਣ ਨਹੀਂ ਮੰਨਿਆ ਅਰੇ ਉੱਠ ਕੇ ਚਲਾ ਗਿਆ ਮੈਂ ਹੈਰਾਨ ਆ ਵੀ ਉਦੋਂ ਹਰੇਕ ਡਿਊਟੀ ਬਣਦੀ ਹੈ ਕਿ ਪ੍ਰਧਾਨ ਜ਼ਿੰਮੇਵਾਰੀ ਲਵੇ ਕਿ ਹਾਂ ਮੈਂ ਮੇਰੀ ਪ੍ਰਧਾਨ ਕੀ ਥਲੇ ਉਦੋਂ ਵਰਕੇ ਕੁਝ ਬੰਦੇ ਜਿਹੜੇ ਆ ਇਹਨੇ ਆਪ ਕਿਹਾ ਕਿ ਮੈਂ ਦੂਜੀ ਵਾਰੀ ਸਰਕਾਰ ਬਣਾਈ ਉਦੋਂ ਮੈਂ ਚੰਗਾ ਸੀ ਮੈਂ ਕਿਹਾ ਠੀਕ ਹੈ ਉਦੋਂ ਤੈਨੂੰ ਕ੍ਰੈਡਿਟ ਜਾਂਦਾ ਸੀ ਹੁਣ ਤੈਨੂੰ ਡਿਸਕ੍ਰੈਡਿਟ ਜਾਂਦਾ ਹੈ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਰਿਜ਼ਾਈਨ ਕਰੇ ਪਰ ਨਹੀਂ ਕੀਤਾ ਜੇ ਉਸ ਦਿਨ ਡਿਜ਼ਾਈਨ ਕਰ ਜਾਂਦਾ ਸ਼ਾਇਦ ਆ ਆ ਦਿਨ ਤੁਹਾਨੂੰ ਨਾ ਦੇਖਣੇ ਪੈਂਦੇ ਠੀਕ ਹੈ ਜੀ ਥੈਂਕ ਯੂ ਜੀ ਬਹੁਤ ਧੰਨਵਾਦ ਬਹੁਤ ਸਰ ਜੀ ਕਦੋਂ ਗਲਤ ਹੋਈ ਹੈ ਜੀ ਕਿਹੜੀ ਇਹ 15 15 ਹਰੇ ਦੇ 2017ਾਂ ਚ 2000 ਰੁਪਏ 2017ਾਂ ਚ ਸਰ ਜੀ